ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਸੁਖ ਸਮਧੀ ਨੂਰ ਅਰ ਸੋ ਕੁਰ ਸੋ ਝਟੀਐ ਤਦ ਡਠੇ ਸਚੇ ਪਾਤਸਾਹ ਮਾਲ ਜਨਮ ਜਨਮ ਦੀ ਸੱਜ ਸੱਚਾ ਪਤਸਾਹ ਸਿਰ ਸਾਹਦ ਸੋ ਜਿਸ ਪਾਸ ਬਹਿਠਿਆ ਸੋਹੀਏ ਸਭਨੋ ਦਾ ਵੇਸਾ ਸਜੜ ਸਚਾ ਪਤਸਾਹ ਸਿਰ ਸਾਹਦਸਾਹ ਜਿਸ ਪਾਸ ਵਹਠਿਆ ਸੋਹੀ ਸਭਨੋ ਤੋ ਵੀ ਸਤਨਾਮ ਸ਼੍ਰੀ ਸਾਹਿਬ ਜੀ ਸਲੋਕ ਮਹਲਾ 5 ਕਰ ਕਿਰਪਾ ਕਿਰਪਾਲ ਆਪੇ ਸਲਾ ਸਦਾ ਸਦਾ ਜਪੀ ਤੇਰਾ ਨਾਮ ਸਤ ਗੁਰ ਪਾਏ ਪੈ ਪਾ ਕ੍ਰਪਾਲ ਆਪੇ ਬਖਸ਼ ਲੈ ਸਦਾ ਸਦਾ ਜਪੇ ਤੇਰਾ ਨਾਮ ਸਤ ਗੁਰ ਪਾਏ ਪੰ ਮਨ ਤਨ ਅੰਤਰ ਵਸ ਦੁਖ ਨਾਸ ਹੋਏ ਹੱਥ ਦੇ ਰੱਖ ਵੇ ਆਪ ਭਉ ਨ ਕੋਇ ਗੁਣ ਗਵਾ ਦਿਨ ਰਹਿ ਇਤ ਕਮਲਾਈ संत जनक संग हमरोग जाई सर्व निरन्तर खसम एको एक ਸਾਦੇ ਸੱਚ ਸੱਚੋ ਸੱਚ ਲਹਿਰਾ ਦਇਆ ਕਰੋ ਦਇਆ ਆਪਣੀ ਸਿਫਤ ਦੇ ਹੋ ਦਰਸ਼ਨ ਦੇਖਣ ਹਾਲ ਨਾਨਕ ਪ੍ਰੀਤਿ ਹੰ ਮਹੱਲਾ ਪੰਜਵਾਣ ਇੱਕੋ ਜਪੀਏ ਮਨ ਮਾਹੇ ਇੱਕ ਸ ਕੀ ਸਰਣਾਏ ਇੱਕ ਸ ਓ ਕਰ ਫਿਰ ਹੜੀ ਜੀ ਨਾਹੀ ਜਾਏ ਇੱਕੋ ਦਾਤਾ ਮੰਗੀਏ ਸਭ ਕਿਛ ਪੱਲੇ ਪਾਏ ਮਾਨ ਤਨ ਸਾਸ ਗਿਰਾਸ ਪ੍ਰਭ ਇੱਕੋ ਇੱਕ ਤੇ ਆਏ ਅੰਮ੍ਰਿਤ ਨਾਮ ਨਿਧਾਨ ਸੱਚ ਗੋ ਖ ਪਾਇਆ ਜਾਏ ਵਡ ਭਾਗੀ ਤੇ ਸੰਤ ਜਨ ਜੇਨ ਮਨ ਉਠਾਇਏ جال تھال ماہی الراب رہا دو جا کوئی ناہے نام نام نامیچ ਖਸਮ ਰਜਾਈ ਪਾੜੀ ਜਿਸ ਨੂੰ ਤੁਰਖਵੱਲਾ ਮਾਰੇ ਤਿਸ ਕੌਣ ਜਿਸ ਨੂੰ ਤੁਰਖਵੱਲਾ ਜਿੱਤ ਤਨ ਭੈਣ ਜਿਸ ਨੂੰ ਤੇਰਾ ਅੰਗ ਤਿਸਮ ਉज्जਲਾ ਜਿਸ ਨੂੰ ਤੇਰਾ ਅੰਗ ਸੋ ਨਿਰਮਲੀ ਹੋ sano teri nadar na lekha puchhiya jesano teri khuse tera naun da punj ਕਿਆ ਜਿਸਨੋ ਤੂੰ ਪ੍ਰਭ ਵੱਲ ਤਿਸ ਕਿਆ ਮੋਹ ਛੰਦ ਗਈ ਜਿਸਨੋ ਤੇਰੀ ਮਿਹਰ ਸੋ ਤੇਰੀ ਬੰਦਗੀ ਜਿਸਨੋ ਤੂੰ ਪ੍ਰਭਵਲ ਤਿਸ ਕਿਆ ਮੋਹ ਛੰਦ ਗੀ ਜਿਸ ਤੇਰੀ ਮਿਹਰ ਸੋ ਤੇਰੀ ਬੰਧਗੀ ਕਾਲਸਾ ਵਾਹੇ ਗੁਰੂ ਜੀ ਕੀ ਫਤਿਹ ਸਲੋਕ ਮਹਲਾ 5 ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ ਸਦਾ ਸਦਾ ਜਪੀ ਤੇਰਾ ਨਾਮ ਸਤ ਗੁਰ ਪਾਏ ਪੈ ਰਾਗ ਰਾਮ ਕਲੀ ਕੀ ਵਾਰ ਦੂਜੀ ਪੌੜੀ ਅਠਵੀਂ ਸ਼ਲੋਕਾਂ ਨਾਲ